ਤਾਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਨਾਲ ਜੁੜਿਆ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਜਾਲੀ ਸਰਟੀਫਿਕੇਟ ਦੀ ਵਰਤੋਂ ਕਰਨ ਵਾਲੇ ਇੱਕ ਵਿਅਕਤੀ ਨੂੰ ਬੋਰਡ ਦੇ ਵੱਲੋਂ ਬਲੈਕਲਿਸਟ ਕੀਤਾ ਗਿਆ ਹੈ। ਇਹ ਧੋਖਾਧੜੀ ਉਦੋਂ ਸਾਹਮਣੇ ਆਈ ਜਦੋਂ ਹਰਿਆਣਾ ਤੋਂ ਬੋਰਡ ਨੂੰ ਤਸਦੀਕ ਦੇ ਲਈ ਸਰਟੀਫਿਕੇਟ ਜੋ ਭੇਜਿਆ ਗਿਆ ਸੀ, ਉਹ ਜਾਲੀ ਪਾਇਆ ਗਿਆ। ਬੋਰਡ ਨੇ ਇਸ ਵਿਅਕਤੀ ਨੂੰ ਬਲੈਕਲਿਸਟ ਕਰ ਦਿੱਤਾ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਜਿਸ ਦੇ ਨਾਂ ਦੇ ਉੱਤੇ ਸਰਟੀਫਿਕੇਟ ਜਾਰੀ ਕੀਤਾ ਗਿਆ ਸੀ, ਇਸ ਖਿਲਾਫ ਵੀ ਅੱਗੇ ਦੀ ਕਾਰਵਾਈ ਦੇ ਲਈ ਸੰਬੰਧਿਤ ਵਿਭਾਗ ਨੂੰ ਸੂਚਿਤ ਕੀਤਾ ਗਿਆ। ਦੱਸ ਦਈਏ ਕਿ ਇਹ ਸਰਟੀਫਿਕੇਟ ਪਹਿਲਾਂ ਮਹਿਲਾ ਅਤੇ ਬਾਲ ਪ੍ਰੋਜੈਕਟ ਅਫਸਰ ਨਰਵਾਣਾ ਜੀਂਦ ਦੇ ਵੱਲੋਂ ਤਸਦੀਕ ਦੇ ਲਈ ਪੰਜਾਬ ਸਕੂਲ ਸਿੱਖਿਆ ਬੋਰਡ ਨੂੰ ਭੇਜਿਆ ਗਿਆ ਸੀ। ਇਹ ਸਰਟੀਫਿਕੇਟ ਉੱਨੀ ਸੌ ਨੜਿੰਨਵੇਂ ਦੀ ਤਾਰੀਖ ਵਾਲੇ ਉਮੀਦਵਾਰ ਨੂੰ ਜਾਰੀ ਕੀਤਾ ਗਿਆ ਸੀ, ਜਿਸ ਦੇ ਨਾਂ ਮਨਜੀਤ ਕੌਰ ਸੀਗਾ ਅਤੇ ਇਸ ਨੂੰ ਸਰਕਾਰੀ ਹਾਈ ਸਕੂਲ ਸੰਗਰੂਰ ਤੋਂ ਜਾਰੀ ਕੀਤਾ ਗਿਆ ਦਿਖਾਇਆ ਗਿਆ ਸੀ, ਪਰ ਰਿਕਾਰਡ ਦੇ ਵਿੱਚ ਨਤੀਜਾ ਦੋ ਸੌ ਬਾਈ ਦਿਖਾਇਆ ਗਿਆ ਸੀ, ਜਿਸ ਦੇ ਵਿੱਚ ਪਾਸ ਸਕੋਰ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚ ਚਾਰ ਸੌ ਬਾਈ ਸਕੋਰ ਦਿਖਾਇਆ ਗਿਆ ਸੀ, ਜਿਸ ਦੇ ਨਾਲ ਇਹ ਸਰਟੀਫਿਕੇਟ ਜਾਲੀ ਸਾਬਤ ਹੋ ਗਿਆ। ਤਾਂ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਦੱਸ ਦਈਏ ਕਿ ਪਹਿਲਾਂ ਆਪਣੇ ਸਰਟੀਫਿਕੇਟ ਬਣਾਉਣ ਦੀ ਪ੍ਰਕਿਰਿਆ ਦੇ ਵਿੱਚ ਕਈ ਬਦਲਾਅ ਕੀਤੇ ਨੇ। ਸਰਟੀਫਿਕੇਟਾਂ ਦੇ ਵਿੱਚ ਹੁਣ ਪਛਾਣ ਦੇ ਲਈ ਹੋਲੋਗ੍ਰਾਮ, ਵਾਟਰਮਾਰਕ ਅਤੇ ਇਸ ਦੇ ਨਾਲ ਹੀ ਅੰਬੋਸਡ ਸਟੈਂਪ ਵੀ ਨੇ, ਕਿਊ ਆਰ ਕੋਡ ਵੀ ਦਿੱਤੇ ਗਏ ਨੇ, ਤਾਂ ਕਿ ਦੂਜਾ ਆਧਾਰ ਕਾਰਡ ਲਿੰਕ ਕੀਤੇ ਗਏ ਨੇ ਅਤੇ ਰੋਲ ਨੰਬਰ ਸਿੱਧੇ ਪੋਰਟਲ ਤੇ ਜਾਰੀ ਕੀਤੇ ਗਏ ਨੇ, ਤਾਂ ਜੋ ਅਜਿਹੀਆਂ ਘਟਨਾਵਾਂ ਨੂੰ ਰੋਕਿਆ ਜਾ ਸਕੇ।